ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ। ਦੋਵੇਂ ਹੱਥ ਖੜੇ ਕਰਕੇ, ਦੋਵੇਂ ਹੱਥ ਖੜੇ ਕਰਕੇ। ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ।
ਪੂਰੇ ਏਰੀਆ ਵਿੱਚ ਲਾਇਆ ਆ ਔਰ ਇਮਾਨਦਾਰੀ ਦੇ ਨਾਲ ਲਾਇਆ ਆ। ਮੈਂ ਤੁਹਾਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਉਣਾ ਆ ਕਿ ਤੁਸੀਂ ਭਾਰੀ ਮਾਰਜਨ ਨਾਲ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਇਸ ਵਾਰਡ ਤੋਂ ਜਿਤਾਓ ਔਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੋਏਗੀ ਤਾਂ ਅੱਧੀ ਰਾਤ ਨੂੰ ਵੀ ਤੁਹਾਡੇ ਨਾਲ ਹਾਜ਼ਰ ਰਵਾਂਗੇ। ਸਾਰੇ ਹੀ ਆਏ ਹੋਏ ਸੰਗਤ ਦਾ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਚਾਹ ਪੀ ਕੇ ਜ਼ਰੂਰ ਜਾਣਾ ਆ। ਜੀ ਆਇਆਂ ਨੂੰ ਸਾਰੀ ਸੰਗਤ ਨੂੰ ਆਖਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਬੇਘਰ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾਣਗੇ। 1 ਲੱਖ ਸਰਕਾਰੀ ਨੌਕਰੀ ਆਪਣੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਊਗੀ। ਜਿਹੜੀਆਂ 10 ਲੱਖ ਨੌਕਰੀਆਂ ਪ੍ਰਾਈਵੇਟ ਤੌਰ ਤੇ ਦਿੱਤੀਆਂ ਜਾਣੀਆਂ, ਉਹਦੇ ਵਿੱਚ 75% ਜਿਹੜੀ ਨੌਕਰੀ ਆ ਉਹ ਪੰਜਾਬੀਆਂ ਲਈ ਰਾਖਵੀਂ ਹੋਊਗੀ। ਧੀਆਂ ਲਈ ਜਿਹੜੀਆਂ 1 ਲੱਖ ਨੌਕਰੀਆਂ ਦੇਣੀਆਂ ਨੇ, ਉਹ 'ਚ 50% ਨੌਕਰੀਆਂ ਰਾਖਵੀਆਂ ਰੱਖੀਆਂ ਜਾਣਗੀਆਂ ਤਾਂ ਜੋ ਸਾਡੀਆਂ ਬੇਟੀਆਂ ਉਹਦੇ ਵਿੱਚ ਐਡਜਸਟ ਹੋ ਸਕਣ। ਸੋ ਇਸ ਤਰ੍ਹਾਂ ਦੇ ਫੈਸਲੇ ਸਰਕਾਰ ਨੇ ਬਹੁਤ ਕੀਤੇ ਨੇ, ਜਿਹੜੇ ਹੋਰ ਵੀ ਨੇ, ਜਿਹੜੇ ਮੈਂ ਦੱਸ ਨਹੀਂ ਸਕਦਾ, ਭੁੱਲ ਜਾਂਦੇ ਨੇ ਬਹੁਤ ਸਾਰੇ। ਸੋ ਇਹ ਸਾਡੇ ਆਪਣੀ ਸਰਕਾਰ ਬਣਨ ਤੇ ਸਾਰੀਆਂ ਸਕੀਮਾਂ ਲਾਗੂ ਹੋਣਗੀਆਂ। ਇਹਦੇ ਲਈ ਤੁਹਾਨੂੰ ਸਨਿਮਰ ਬੇਨਤੀ ਹੈ ਵੀ ਤੁਸੀਂ ਆਹ ਜਿਹੜੀਆਂ ਗੱਲਾਂ ਨੇ ਮੈਂ ਤੁਹਾਡੇ ਨਾਲ ਕੀਤੀਆਂ, ਤੁਹਾਨੂੰ ਕੈਲੰਡਰ ਵੀ ਮਿਲਿਆ, ਤੁਹਾਨੂੰ ਇੱਕ ਪਰਚਾ ਵੀ ਮਿਲਿਆ, ਉਹ ਪਰਚੇ ਦੇ ਵਿੱਚੋਂ ਪੜ੍ਹ ਕੇ ਘਰ ਘਰ ਜਾ ਕੇ 10 ਮਿੰਟ ਲਾ ਕੇ ਤੁਸੀਂ ਇੱਕ ਇੱਕ ਦੋ ਦੋ ਘਰ ਰੋਜ਼ ਕਰਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ, ਤਾਂ ਜੋ ਕੋਈ ਵੀ ਫੈਸਲਾ ਗਲਤ ਨਾ ਕਰ ਸਕੇ, ਸਾਰੇ ਸਹੀ ਫੈਸਲਾ ਕਰ ਸਕਣ। ਇੰਨੀ ਬੇਨਤੀ ਕਰਦਾ ਹੈ ਖਿਮਾ ਦਾ ਜਾਚਕ ਹਾਂ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਮੈਂ ਫੇਰ ਅਖੀਰ ਵਿੱਚ ਧੰਨਵਾਦ ਕਰਦਾ ਕੁਲਦੀਪ ਕਾਲਾ ਜੀ, ਨੇਜੀ ਜੀ ਅਤੇ ਨਿੱਕਾ ਜੀ ਦਾ, ਜਿਨ੍ਹਾਂ ਨੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਾਏ ਨੇ, ਔਰ ਮੇਰੇ ਆਪਣੇ ਸਾਥੀ ਗੁਰਪ੍ਰੀਤ ਗੋਰਾ ਜੀ, ਉਹ ਵੀ ਮਿਹਨਤ ਕਰ ਰਹੇ ਨੇ। ਸਾਰੀ ਟੀਮ, ਲਾਡੀ ਜੀ ਇੱਧਰ ਡੋਰ ਟੂ ਡੋਰ ਜਾ ਰਹੇ ਨੇ, ਭੁਪਿੰਦਰ ਸਿੰਘ, ਜਸਵਿੰਦਰ ਸਿੰਘ, ਰਜਿੰਦਰ, ਬੀਬੀ ਕਸ਼ਮੀਰ ਕੌਰ ਜੀ ਸੰਧੂ, ਸਾਡੇ ਪ੍ਰਿੰਸੀਪਲ ਇਕਬਾਲ ਸਿੰਘ ਹੋਣੀ, ਇਹ ਸਾਰੇ ਡੋਰ ਟੂ ਡੋਰ ਜਾ ਕੇ ਸੰਗਤਾਂ ਨੂੰ ਪ੍ਰੇਰ ਰਹੇ ਨੇ। ਨਾਲ ਹੋਰ ਬੀਬੀਆਂ ਵੀ ਹੁੰਦੀਆਂ ਨੇ। ਬਹੁਤ ਵੱਡਾ ਜੱਥਾ ਸੇਵਾ ਕਰ ਰਿਹਾ ਸਾਡਾ ਨੌਜਵਾਨ ਜਿਹੜਾ ਯੂਥ ਪ੍ਰਧਾਨ ਬਣਾਇਆ ਹੈ ਮਾਹੀ ਅਰੋੜਾ ਜੀ, ਉਹ ਵੀ ਸੇਵਾ ਕਰਦੇ ਨੇ। ਬੱਬਰ ਜੀ, ਅਮਨ ਜੀ, ਜਿੰਦਲ ਸਾਹਿਬ, ਸਾਰੇ ਮੈਂ ਹੁਣ ਜੇ ਨਾਵਾਂ 'ਚ ਚੱਕਰ 'ਚ ਪਾਵਾਂ, ਅਰੋੜਾ ਸਾਹਿਬ, ਸਾਰੇ ਵੀਰ ਮੇਰੇ ਇੱਕ ਤੋਂ ਇੱਕ ਚੜ੍ਹੰਦੀਆਂ ਕਰਕੇ ਕੰਮ ਲੱਗੇ ਹੋਏ ਨੇ। ਚੰਦੀ ਸਾਹਿਬ, ਪਾਉ ਕਸ਼ਮੀਰਾ ਸਿੰਘ ਜੀ ਨੇ ਤਾਂ ਇੱਕ ਮਿੰਟ ਦੇ ਵਿੱਚ ਹੀ ਸਾਰਿਆਂ ਨੂੰ ਚਿੱਤ ਕਰ ਦਿੱਤਾ। ਸੋ ਸਾਰੇ ਜਿਹੜੇ ਮੇਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਸਾਡੇ ਯੂਥ ਦੇ, ਸਾਡੇ ਬੀਐਸਪੀ ਦੇ ਪ੍ਰਧਾਨ ਨੇ ਵਾਰਡ ਦੇ ਸੁਰਿੰਦਰ ਸਿੰਘ ਜੀ, ਸੋ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਮਿਹਰਬਾਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਰਣਜੀਤ ਸਿੰਘ ਢਿੱਲੋਂ ਕਿੱਥੇ ਲਾਉਣੀ ਆ?
ਜਿੰਦਾਬਾਦ। ਤੱਕੜੀ ਤੇ ਲਾਉਣੀ ਹੈ।
ਜਿੱਤੇਗਾ।
ਜਿੱਥੇ ਮੈਂ ਮਾਫੀ ਮੰਗਦਾ
ਕਿ ਆਉਣ ਵਾਲੀ 20 ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ ਆਪਾਂ ਫੈਸਲਾ ਕਰਨਾ ਸਾਰਿਆਂ ਨੇ ਵੀ ਆਪਾਂ ਕਿਹਨੂੰ ਚੁਣਨਾ। ਵੈਸੇ ਤੁਸੀਂ ਜਿਹੜੇ ਜਿੰਨੇ ਸੱਜਣ ਬੈਠੇ ਹੋ ਨਾ, ਮੇਰੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗ, ਸਿਆਣੇ ਸਾਰੇ, ਤੁਸੀਂ ਤਾਂ ਫੈਸਲਾ ਕੀਤਾ ਹੋਇਆ, ਪਰ ਤੁਸੀਂ ਅੱਗੇ ਫੈਸਲਾ ਕਰਵਾਉਣਾ। ਜਿਹੜੀਆਂ ਗੱਲਾਂ ਮੇਰੇ ਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂ ਜਿਹੜੀਆਂ ਮੈਂ ਕਰਨੀਆਂ ਨੇ, ਇਹ ਉਹ ਗੱਲਾਂ ਨੇ ਜਿਹੜੀਆਂ ਤੁਸੀਂ ਅੱਗੇ ਜਾ ਕੇ ਦੱਸਣੀਆਂ ਨੇ। ਪਤਾ ਤੁਹਾਨੂੰ ਵੀ ਆ, ਅਸੀਂ ਤੁਹਾਨੂੰ ਤਾਜ਼ੀਆਂ ਕਰਵਾ ਰਹੇ ਹਾਂ ਤਾਂ ਜੋ ਤੁਸੀਂ ਅੱਗੇ ਜਾ ਕੇ ਲੋਕਾਂ ਨੂੰ, ਹੋਰ ਵੋਟਰਾਂ ਨੂੰ, ਹੋਰ ਪਰਿਵਾਰਾਂ ਨੂੰ ਦੱਸ ਸਕੋ ਜਿਨ੍ਹਾਂ ਨੇ ਵੋਟਾਂ ਦਾ ਫੈਸਲਾ ਕਰਨਾ, ਤਾਂ ਜੋ ਫੈਸਲਾ ਗਲਤ ਨਾ ਹੋਵੇ। ਇੱਕ ਪਿਕਚਰ ਹੁੰਦੀ ਆ, ਤਸਵੀਰ ਦਿਖਾਉਣੀ ਚਾਹੀਦੀ ਆ ਤਾਂ ਜੋ ਫੈਸਲਾ ਕਰਨ ਵਿੱਚ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਹੋਵੇ ਤੇ ਫੈਸਲਾ ਗਲਤ ਨਾ ਹੋਵੇ, ਕਿਉਂਕਿ ਬੜਾ ਹੀ ਅਹਿਮ ਫੈਸਲਾ ਕਰਨਾ। 5 ਸਾਲ ਲਈ ਅਸੀਂ ਕਿਸੇ ਨੂੰ ਆਪਣੇ ਅਧਿਕਾਰ ਦੇਣੇ ਆ, ਆਪਣੀ ਪਾਵਰ ਆਫ ਅਟਾਰਨੀ ਦੇਣੀ ਆ, ਉਹਨੂੰ ਆਪਾਂ ਆਪਣੇ ਥਾਂ ਤੇ ਨਾਮਜ਼ਦ ਕਰਨਾ ਵੀ ਸਾਡੇ ਲਈ ਤੁਸੀਂ ਕੰਮ ਕਰਨੇ ਨੇ। ਮਤਲਬ ਇਹੀ ਹੁੰਦਾ, ਹੋਰ ਕੋਈ ਨਹੀਂ। ਵੋਟਰ ਦਾ ਜਿਹਨੂੰ ਆਪਾਂ ਚੁਣਦੇ ਆ ਨਾ, ਉਹ ਇਹਦਾ ਮਤਲਬ ਆ ਵੀ ਤੈਨੂੰ ਭਾਈ ਅਸੀਂ ਨਾਮਜ਼ਦ ਕੀਤਾ, 5 ਸਾਲ ਲਈ ਤੂੰ ਸਾਡੀ ਜਗ੍ਹਾ ਤੇ ਤੂੰ ਸਰਕਾਰੀ ਦਰਬਾਰੇ ਜਾ ਕੇ ਸਾਡੇ ਮਸਲੇ ਹੱਲ ਕਰਾਉਣੇ ਆ, ਜਿਹੜੀਆਂ ਸਾਡੀਆਂ ਲੋੜਾਂ ਨੇ। ਪਰ ਇਹ ਅੱਜ ਜਿਹੜਾ ਸਾਡਾ ਸਿਸਟਮ ਆ ਉਹ ਬਦਲ ਗਿਆ। ਉੱਥੇ ਕੀ ਹੁੰਦਾ ਕਿ ਜਿਹੜਾ ਚੁਣਿਆ ਜਾਂਦਾ ਉਹ ਹੁਕਮਰਾਨ ਬਣ ਜਾਂਦਾ ਨੌਕਰ ਬਣਨ ਦੀ ਬਜਾਏ। ਹਾਲਾਂਕਿ ਹੁੰਦਾ ਉਹ ਨੌਕਰ ਆ, ਸੇਵਾਦਾਰ ਆ, ਸਾਡੀ ਡਿਊਟੀ ਕਰਨ ਵਾਸਤੇ ਆ, ਸਾਡੇ ਥਾਂ ਤੇ ਉਹਨੂੰ ਭੇਜਿਆ ਜਾਣਾ ਉਹਦੇ ਵਾਸਤੇ ਆ, ਪਰ ਬਦਲ ਜਾਂਦਾ, ਬਦਲ ਕੇ ਹੁਕਮਰਾਨ ਬਣ ਜਾਂਦਾ, ਆਪਣੀ ਮਰਜ਼ੀ ਕਰਨ ਲੱਗ ਜਾਂਦਾ, ਮਰਜ਼ੀ ਚਲਾਉਣ ਲੱਗ ਜਾਂਦਾ, ਪਰੇਸ਼ਾਨ ਕਰਨ ਲੱਗ ਜਾਂਦਾ। ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ। ਸੋ ਦੇਖੋ, ਆਪਣੀ ਸਰਕਾਰ ਰਹੀ ਹੈ 5 ਸਾਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ 10 ਸਾਲ ਸੌਰੀ ਮੁੱਖ ਮੰਤਰੀ ਰਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਰਹੇ ਨੇ। ਔਰ ਜਿਹੜੇ ਆਪਣੀ ਸਰਕਾਰ 'ਚ ਐਲਾਨ ਕੀਤੇ ਸੀ, ਸਰਕਾਰ ਬਣਾਉਣ ਤੋਂ ਪਹਿਲਾਂ ਕੁਝ ਐਲਾਨ ਕੀਤੇ ਸੀ, ਵਿੱਚ ਵਿੱਚ ਵੀ ਐਲਾਨ ਕੀਤੇ ਸੀ, ਤੇ ਜਿੰਨੇ ਐਲਾਨ ਕੀਤੇ ਸੀ। ਮੀਟਿੰਗ ਦੇ ਪ੍ਰਬੰਧ ਕਰਨ ਵਾਲੇ ਮੇਰੇ ਵੀਰ ਕੁਲਦੀਪ ਸਿੰਘ ਜੀ, ਮੇਜਰ ਸਿੰਘ ਜੀ, ਨਿੱਕਾ ਜੀ, ਸਾਬਕਾ ਕੌਂਸਲਰ ਗੁਰਪ੍ਰੀਤ ਗੋਰਾ ਜੀ, ਮੇਰੇ ਸਾਥੀ ਲਾਡੀ ਜੀ, ਪ੍ਰਿੰਸੀਪਲ ਸਾਹਿਬ, ਐਮਡੀ ਸਾਹਿਬ, ਮੰਨਾ ਜੀ, ਅਰੋੜਾ ਸਾਹਿਬ, ਭੁਪਿੰਦਰ ਸਿੰਘ ਜੀ ਔਰ ਰਜਿੰਦਰ ਸਿੰਘ ਜੀ, ਜਸਵਿੰਦਰ ਸਿੰਘ ਜੀ, ਚੰਦੀ ਜੀ, ਸਾਰੇ ਹੀ ਇਲਾਕੇ ਤੋਂ ਆਏ ਹੋਏ ਇਲਾਕਾ ਨਿਵਾਸੀ ਮੇਰੇ ਸਤਿਕਾਰਯੋਗ ਵੀਰ ਅਜਿੰਦਰ ਜੀ, ਬੱਬਰ ਜੀ, ਸਾਰੇ ਨੇ, ਇੱਕ ਤੋਂ ਇੱਕ ਝੜਦੀਆਂ, ਕੌਣ ਜਾਣੇ ਮੇਰਾ ਨਾਮ ਜੀ, ਸਾਰੇ ਚੜ੍ਹਦੇ ਆ ਇੱਕ ਤੋਂ। ਇਸ ਕਰਕੇ ਨਾਵਾਂ ਦੇ ਵਿਸਥਾਰ ਵਿੱਚ ਨਾ ਜਾਂਦੇ ਹੋਏ ਸਤਿੰਦਰ ਸਿੰਘ ਔਰ ਬਾਜਵਾ ਸਾਹਿਬ, ਮੁੰਨਾ ਜੀ, ਚੰਦੀ ਸਾਹਿਬ ਪਿੱਛੇ ਖੜੇ ਨੇ। ਮੈਂ ਫਿਰ ਸਤਿਕਾਰਯੋਗ ਆ ਸਾਰੇ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਕੁਲਦੀਪ ਜੀ ਦਾ, ਕੁਲਦੀਪ ਕਾਲਾ ਜੀ ਦਾ, ਮੇਜੀ ਜੀ ਦਾ ਤੇ ਨਿੱਕਾ ਜੀ ਦਾ, ਜਿਨ੍ਹਾਂ ਨੇ ਅੱਜ ਦੀ ਮੀਟਿੰਗ ਅਰੇਂਜ ਕੀਤੀ ਹੈ, ਪ੍ਰਬੰਧ ਕੀਤਾ, ਸਾਰੇ ਵੀਰਾਂ ਨੂੰ ਬੁਲਾਇਆ, ਸੱਦਾ ਦਿੱਤਾ। ਤੁਸੀਂ ਉਹਨਾਂ ਦੇ ਸੱਦੇ ਤੇ ਆਏ ਹੋ ਤੇ ਕਾਫੀ ਲੰਬੇ ਸਮੇਂ ਤੋਂ ਬੈਠੇ ਹੋ। ਖਾਸ ਕਰਕੇ ਮੇਰੀਆਂ